ਅੱਜ ਸ਼ਰੇਆਮ ਚਿੱਟੇ ਦਿਨ ਕੁਝ ਸਮਾਂ ਪਹਿਲਾਂ ਜਲਾਲਾਬਾਦ ਦੇ ਮੁਹੱਲਾ ਰਾਜਪੂਤਾਂ ਵਾਲਾ ਵਿਖੇ ਛੋਟਾ ਟਵਾਣਾ ਨੂੰ ਜਾਂਦੀ ਸੜਕ ਤੇ ਕੁਝ ਸ਼ਰਾਰਤੀ ਨੌਜਵਾਨਾਂ ਦੇ ਵੱਲੋਂ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਗਿਆ। ਲੜਾਈ ਝਗੜਾ ਇੰਨਾ ਕੁ ਜ਼ਿਆਦਾ ਵੱਧ ਗਿਆ ਕਿ ਨੌਜਵਾਨਾਂ ਨੇ ਚਲਾ ਦਿੱਤੀ ਗੋਲੀ। ਲੜਾਈ ਝਗੜੇ ਦੀ ਆਵਾਜ਼ ਸੁਣ ਕੇ ਇੱਕ ਵਿਅਕਤੀ ਆਪਦੇ ਘਰ ਤੋਂ ਬਾਹਰ ਨਿਕਲਦਾ ਹੈ, ਉਸੇ ਵਕਤ ਹੀ ਨੌਜਵਾਨਾਂ ਦੇ ਵੱਲੋਂ ਚਲਾਈ ਗਈ ਗੋਲੀ ਉਸ ਵਿਅਕਤੀ ਦੀ ਲੱਤ ਤੇ ਜਾ ਵੱਜੀ, ਜਿਸ ਤੋਂ ਬਾਅਦ ਦੇ ਵਿੱਚ ਲੜਾਈ ਝਗੜਾ ਤੇ ਗੋਲੀ ਚਲਾਉਣ ਵਾਲੇ ਨੌਜਵਾਨ ਮੌਕੇ ਤੋਂ ਹੋਏ ਫਰਾਰ। ਇਸ ਤੋਂ ਬਾਅਦ ਪਰਿਵਾਰ ਅਤੇ ਲੋਕਾਂ ਦੇ ਵੱਲੋਂ ਗੋਲੀ ਲੱਗਣ ਵਾਲੇ ਵਿਅਕਤੀ ਨੂੰ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਇਹ ਸਾਰੀ ਘਟਨਾ ਦੀ ਖਬਰ ਮਿਲਣ ਤੋਂ ਬਾਅਦ ਦੂਜੇ ਪਾਸੇ ਥਾਣਾ ਸਿਟੀ ਜਲਾਲਾਬਾਦ ਦੇ ਐਸਐਚਓ ਸਚਿਨ ਕੰਬੋਜ ਹਸਪਤਾਲ ਪਹੁੰਚੇ ਅਤੇ ਸ਼ੁਰੂ ਕੀਤੀ ਇਹ ਮਾਮਲੇ ਨੂੰ ਲੈ ਕੇ ਅਗਲੀ ਕਾਰਵਾਈ। ਸੁਣੋ ਤੁਸੀਂ ਵੀ ਕੀ ਕਹਿਣਾ ਹੈ ਥਾਣਾ ਸਿਟੀ ਦੇ ਐਸਐਚਓ ਸਚਿਨ ਕੰਬੋਜ ਦਾ।
ਹਲਵਾਈ ਦਾ ਵੀਰੇ।
ਕਿੱਥੇ ਰਹਿੰਦੇ ਹੋ?
ਕਿੱਥੇ ਰਹਿੰਦੇ ਹੋ?
ਮੱਲਾ ਠੋੜਾਂ ਵਾਲੇ।
ਕੀ ਗੱਲਬਾਤ ਹੋਈ?
ਗੱਲਬਾਤ ਕੀ, ਗਲੀ 'ਚ ਲੜਾਈ ਹੋ ਰਹੀ ਸੀ ਤੇ ਮੈਂ ਸੁ- ਸੁੱਤਾ ਪਿਆ ਸੀ, ਘਰ ਦੇ ਬਾਹਰ ਆਏ, ਮੈਂ ਕਿਹਾ ਗਲੇ ਇਹਦੇ ਕੋਲ ਲੜਾਈ ਗੁਆਂਢੀਆਂ ਘਰੇ ਹੋਈ ਹੈ।
ਅੱਛਾ
ਮੈਂ ਜਦੋਂ ਮੰਡੀਰ ਵੇਖੀ, ਮੈਂ ਕਿਹਾ ਤੁਸੀਂ ਚੱਲੋ ਅੰਦਰ, ਇੰਨੇ ਜਣਾਂ ਨੇ ਫਾਇਰ ਕਰਤਾ ਹੈ, ਉਹ ਮੇਰੇ ਲਾਤੇ ਵੱਜ ਗਈ। ਬਾਅਦ 'ਚ ਇਹ ਲਾਪੇ ਲੜਨ ਲੱਗ ਪਿਆ ਸੀ ਤੇ ਅੰਦਰ ਚਲੇ ਗਏ, ਮੈਨੂੰ ਬੱਚੇ ਇੱਥੇ ਲੈ ਆਏ, ਮੇਰਾ ਭਤੀਜਾ ਲੈ ਆਇਆ।
ਕਿੰਨੇ ਕੁ ਜਾਣੇ ਸੀਗੇ ਉਹ?
ਉਹ ਤਾਂ ਪੱਚੀ ਤੀਹ ਜਣੇ ਸੀ, ਜ਼ਿਆਦਾ ਹੀ ਹੋਣਗੇ, ਜ਼ਿਆਦਾ ਹੀ।
ਅੱਛਾ, ਜ- ਜਾਣਦੇ ਜੇ ਕਿਸੇ ਨੂੰ, ਕਿੱਥੋਂ ਦੇ ਸੀ?
ਅਸੀਂ ਦੋ ਤਿੰਨ ਇੱਥੇ ਫਿਰਦੇ ਆ, ਦਾਖਲ ਹੋਏ ਨੇ ਇੱਥੇ ਫਿਰਨੇ ਅੰਦਰ ਸਾਰੇ।
ਅੱਛਾ, ਉਹਨਾਂ ਦੇ ਵਿੱਚੋਂ ਹੀ ਆ।
ਇਹ ਇਹ ਮੰਡੀਰ ਨੇ ਸਾਰੀ।
ਅੱਛਾ।
ਹਾਂ ਹਾਂ।
ਅੱਛਾ,
ਹੋਰ ਇਹਨਾਂ ਕੋਲ ਕੀ ਸੀਗਾ? ਕਾਪੇ?
ਕਾਪੇ ਕਿਰਪਾਨਾਂ ਸੀ, ਦਸਤੇ ਸੀ ਇਹਨਾਂ ਕੋਲ।
ਹੂੰ
ਸ਼ਰੇਆਮ ਲਈ ਫਿਰਦੇ ਸੀ?
ਸ਼ਰੇਆਮ। ਮੈਂ ਇਹਨਾਂ ਨੂੰ, ਤੁਸੀਂ ਆਹ ਹੱਲ ਕਰੋ ਇਹਨਾਂ ਦਾ। ਪਤਾ ਕੀ, ਅੱਜ ਤਾਂ ਮੈਂ ਸੀ, ਚੱਲ ਠੀਕ ਹੈ, ਗਲੀ ਬੱਚੇ ਵੀ ਹੁੰਦੇ ਨੇ, ਬੁੜੀਆਂ ਵੀ ਹੁੰਦੀਆਂ ਨੇ, ਬਹੁਤ ਜਨਾਨੀਆਂ ਕੋਈ।
ਹੂੰ ਹੂੰ
ਹਾਂਜੀ ਹਾਂਜੀ ਹਾਂਜੀ।
ਅੱਛਾ।
ਬਹੁਤ ਨੇ ਗੁੰਡਾਗਰਦੀ ਕੀਤੀ ਗਲੀ 'ਚ, ਬਹੁਤ ਜ਼ਿਆਦਾ ਦਹਿਸ਼ਤ ਮਚਾਈ ਰਹੀ, ਕੀਟਾਂ ਸ਼ਰੇਆਮ, ਦਸਤੇ ਕਿਰਪਾਨਾਂ, ਕੋਈ ਡਰ ਹੀ ਹੈ ਨਹੀਂ ਇਹਨਾਂ ਨੂੰ ਕਿਸੇ ਚੀਜ਼ ਦਾ।
ਹੂੰ ਹੂੰ ਕੀ ਰੌਲਾ ਕੀ ਸੀ ਇਹਨਾਂ ਦਾ?
ਇਹ ਤਾਂ ਪਤਾ ਨਹੀਂ, ਮੁੰਡੀ ਲੜੀ ਆਪਸ ਲੜੀ ਕੋਈ।
ਅੱਛਾ।
ਜੀ, ਤੁਸੀਂ ਘਰ ਦੇ ਬਾਹਰ ਆ ਕੇ ਦੇਖਣ ਲੱਗੇ ਸੀ?
ਹਾਂ। ਮੈਂ ਵੀ ਅਸੀਂ ਇਹ ਕਹਿੰਦੇ ਮੰਮੀ ਕੋਲ ਮੈਂ ਆ ਕੇ ਤੇ ਮੈਂ ਤੇਰੇ- ਮੇਰੇ ਘਰ ਦੇ ਆ ਕੇ ਬਸ ਵੇਖਣ ਲੱਗੇ, ਜਦੋਂ ਲੜਾਈ ਸ਼ੁਰੂ ਹੋਈ ਸੀ ਅੰਦਰ ਜਾਣ ਲੱਗੇ ਨਾ, ਪਿੱਛੋਂ ਫਾਇਰ ਕੱਢਦੇ
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਹੋ ਵੀ ਜਿਹੜੇ ਹੁੱਲੜਬਾਜ਼?
ਮੰਗ ਮਸਲਾ ਹੱਲ ਕਰੋ ਆਪਣਾ, ਕੋਈ ਨਾ- ਨਾ- ਉਹ ਬੰਦ ਕਰਾਓ, ਗੁੰਡਾਗਰਦੀ ਬੰਦ ਕਰਾਓ, ਜਾਂ ਮੇਰੇ ਸੱਟ ਵੱਜੀ ਜਿਹੜੀ
ਹੂੰ
ਇਹ ਪਹਿਲਾਂ ਵੀ ਕਦੇ ਇਸ ਗਲੀ ਦੇ ਵਿੱਚ ਹੋਇਆ?
ਨਾ ਮਸਲਾ ਕਰਾਏ। ਨਹੀਂ ਨਹੀਂ, ਇੱਕ ਵਾਰੀ ਪਹਿਲਾਂ ਹੋਇਆ ਸੀ, ਉਹ ਤੇ ਪੰਜ ਸੱਤ ਬੰਦੇ ਨਿਕਲ ਗਏ ਸੀ ਪਹਿਲਾਂ, ਪਰ ਹੁਣ ਤਾਂ ਅੱਜ ਤਾਂ ਰਿਕਾਰਡ ਹੀ ਤੋੜ ਦੇਣਾ ਗਲੀ ਵਾਲਾ ਦਾ।
ਅੱਜ ਕਿੰਨੇ ਜਣੇ ਸੀ?
ਪੱਚੀ ਤੀਹ ਤੋਂ ਪਲੱਸ ਹੀ ਹੋਣਗੇ, ਜ਼ਿਆਦਾ ਹੀ ਹੋਣਗੇ।
ਅੱਛਾ, ਠੀਕ।
ਗੁੰਡਾਗਰਦੀ ਸ਼ਰੇਆਮ, ਕਿਰਪਾਨਾਂ ਨੰਗੀਆਂ, ਦਸਤੇ, ਬਹੁਤ ਗਲਤ ਕੰਮ ਹੈ ਇਹਨਾਂ ਵਾਸਤੇ।
ਉਹਨਾਂ ਦੇ ਵਿੱਚ ਜਿਹੜੀ ਅ, ਗੋਲੀ ਚੱਲਣ ਦੀ ਗੱਲ ਸਾਹਮਣੇ ਆ ਰਹੀ ਹੈ, ਕੋਈ ਪਤਾ ਲੱਗਿਆ ਜੀ?
ਆ ਇਸ ਸੰਬੰਧੀ ਅਸੀਂ ਜਿਹੜਾ ਹੁਣ ਸਿਵਲ ਹਸਪੀਟਲ ਪਹੁੰਚੇ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਦਾ ਜਿਹੜੀ ਆ ਕੋਈ ਦੋ ਧਿਰਾਂ ਦੇ ਵਿੱਚ ਆਪਸੀ ਟਕਰਾਅ ਹੋਇਆ, ਉਸ ਤੋਂ ਬਾਅਦ ਜਿਹੜਾ ਗੋਲੀ ਚੱਲੀ ਆ
ਜੀ
ਜੀ।
ਤੇ ਜਿਹੜਾ ਗੋਲੀ ਕਰਕੇ ਇੱਕ ਬੰਦੇ ਦੇ ਜਿਹੜੀ ਲੱਤ ਤੇ ਵੀ ਲੱਗੀ ਆ।
ਜੀ
ਜੀ।
ਤੇ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਚ ਕੌਣ ਕੌਣ ਬੰਦੇ ਸੀ, ਕਿਹਨਾਂ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਤੇ।
ਜੀ, ਤੁਸੀਂ ਮੌਕੇ ਦੀ ਜਗ੍ਹਾ ਤੇ ਅ, ਉੱਥੇ ਅ, ਗਏ ਹੋ?
ਜੀ।
ਹਾਂਜੀ, ਮੌਕਾ ਦੇਖ ਕੇ ਆਏ ਸੀ, ਮੌਕੇ ਤੋਂ ਬਾਅਦ ਇੱਥੇ ਸਿਵਲ ਹਸਪੀਟਲ।
ਜੀ, ਕੋਈ ਪਤਾ ਲੱਗਿਆ ਕੋਈ ਕਿੰਨੇ ਰਾਉਂਡ ਫਾਇਰ ਕੀਤੇ ਗਏ ਨੇ?
ਸਰ, ਕਿੰਨੀਆਂ ਗੋਲੀਆਂ ਚੱਲੀਆਂ, ਕੋਈ ਪਤਾ?
ਆ ਹਾਲੇ ਤੇ ਇੱਕ ਹੀ ਮਿਲਿਆ ਸਾਨੂੰ ਰਾਉਂਡ।
ਜੀ।
ਠੀਕ, thank you.